YouTube ਦੇ ਉੱਤੇ ਮਸ਼ਹੂਰ ਤੇ ਮਸ਼ਹੂਰ ਇੰਸਟਾਗ੍ਰਾਮਰ ਜੋੜੀ Deep Matharu ਤੇ Sandeep ਦੀ ਜੋੜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜਿਸ ਬਾਰੇ ਅੱਜ ਕੱਲ੍ਹ ਬਹੁਤ ਜ਼ਿਆਦਾ ਵਿਵਾਦ ਚੱਲ ਰਹੇ ਨੇ, ਜਿਸ ਬਾਰੇ ਕਿਹਾ ਜਾ ਰਿਹਾ ਕਿ ਇਹਨਾਂ ਦਾ ਦੋਨਾਂ ਦਾ ਡਿਵੋਰਸ ਹੋਣ ਵਾਲਾ ਗਾ, ਜਿਸ ਕਰਕੇ Sandeep ਆਪਣੇ ਪੇਕੇ ਘਰ ਰਹਿ ਰਹੀ ਹੈਗੀ। ਇਸ ਕਰਕੇ ਨਿੱਤ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਉੱਥੇ ਹੀ ਇੱਕ ਨਵੀਂ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਆ। Deep Matharu ਦੀ ਮਾਤਾ Deep Matharu ਦੀ ਭੈਣ ਕੋਲੇ ਗਈ ਆ, ਜਿਸ ਦਾ ਨਾਂ ਕਿਰਨ ਆ ਤੇ ਉਹਨਾਂ ਦਾ YouTube ਦੇ ਉੱਤੇ ਚੈਨਲ ਆ ਮਿਸਟਰ ਐਂਡ ਮਿਸਟਰ ਗਿੱਲ। Deep Matharu ਦੀ ਮਾਤਾ ਨੇ ਆਪਣੀ ਧੀ ਕਿਰਨ ਕੋਲ ਜਦੋਂ ਆਪਣਾ ਦਿਲ ਦਾ ਦੁੱਖ ਸਾਂਝਾ ਕੀਤਾ ਕਿ Sandeep ਨੇ ਇਸ ਤਰ੍ਹਾਂ ਕੀਤਾ, ਤਾਂ ਉਹਨਾਂ ਨੇ ਇੱਕ ਬਲੌਗ ਵੀ ਸ਼ੇਅਰ ਕੀਤਾ, ਜਿਸ ਤੋਂ ਬਾਅਦ ਦੇ ਨੀਚੇ ਬਹੁਤ ਸਾਰੇ ਕਮੈਂਟ ਆ ਰਹੇ ਨੇ, ਜਿਸ ਦੇ ਵਿੱਚ ਕਿ Sandeep ਨੂੰ ਬੁਰਾ ਭਲਾ ਕਿਹਾ ਜਾ ਰਿਹਾ ਤੇ ਕਿਹਾ ਜਾ ਰਿਹਾ ਹੈ ਕਿ ਨੂੰਹਾਂ ਧੀਆਂ ਬਣ ਜਾਂਦੀਆਂ ਤਾਂ ਮਾਪਿਆਂ ਨੂੰ ਕੋਈ ਦੁੱਖ ਨਹੀਂ ਹੁੰਦਾ ਤੇ Sandeep ਨੇ ਨੂੰਹ ਬਣ ਕੇ ਦਿਖਾਇਆ ਗਾ।
ਜੇ
ਇੱਕ ਹੋਰ ਕਮੈਂਟ ਆ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਿਰਨ, ਤੁਸੀਂ ਜਾ ਕੇ Sandeep ਨੂੰ ਲੈ ਆਓ ਤੇ ਇਹ ਗੱਲਾਂ ਸਮਝਾਓ, ਜਾ ਕੇ ਗੱਲਬਾਤ ਕਰੋ।
ਬਾਕੀ
ਇਹ ਵੀ ਕਿਹਾ ਜਾ ਰਿਹਾ ਹੈ ਕਿ Deep Matharu ਦੇ ਮਾਤਾ ਪਿਤਾ ਦੀ ਹੁਣ ਸਿਹਤ ਠੀਕ ਨਹੀਂ ਰਹਿੰਦੀ ਤੇ ਇਹਨਾਂ ਦਾ ਧਿਆਨ ਰੱਖੋ। ਬਾਕੀ ਇਹ ਸਭ ਗੱਲਾਂ ਅੱਗੇ ਵੀ ਚੱਲਦੀਆਂ ਹੀ ਰਹਿਣਗੀਆਂ। ਨਾ ਹੀ ਤਾਂ Deep Matharu ਨੇ ਕੋਈ ਖੁੱਲ੍ਹ ਕੇ ਗੱਲ ਕੀਤੀ ਆ ਤੇ ਨਾ ਹੀ Sandeep ਨੇ ਕੋਈ ਗੱਲਬਾਤ ਕੀਤੀ ਆ। ਬਾਕੀ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਸਭ ਵਿਊਆਂ ਦੇ ਚੱਕਰ ਦੇ ਵਿੱਚ ਹੋ ਰਿਹਾ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।